ਐਕਚੁਅਲੀ ਨਾ ਮੈਂ ਹੁਣ ਵੀ ਮਿੱਟੀ ਨਾਲ ਨਹਾ ਕੇ ਖੁਸ਼ ਹਾਂ, ਮਤਲਬ ਮੈਨੂੰ ਇਹ ਸਾਬਣਾਂ ਸੂਬਣਾਂ ਤੇ ਵਿਸ਼ਵਾਸ ਨਹੀਂ ਹੈਗਾ। ਵਧੀਆ ਮਿੱਟੀ ਮਿਲੇ ਤਾਂ ਮੈਨੂੰ ਹੁੰਦਾ ਵੀ ਇਹਦੇ ਨਾਲ ਇਸ਼ਨਾਨ ਕਰੀਏ, ਵਧੀਆ ਤਰੀਕੇ ਨਾਲ ਬੈਠੀਏ, ਚੁਬੱਚੇ 'ਚ ਬੈਠੀਏ, ਜਿਹੜਾ ਪਾਣੀ ਖੜਾ ਹੁੰਦਾ ਜਿਵੇਂ, ਜਾਂ ਮੋਟਰ ਤੇ ਜਾਈਏ, ਇਹ ਚੀਜ਼ਾਂ ਵਧੀਆ ਲੱਗਦੀਆਂ ਨੇ ਜੀ।
ਘੁੰਮਣ ਫਿਰਨ ਦਾ ਸ਼ੌਂਕ ਰੱਖਦੇ ਹੋ ਤੁਸੀਂ?
ਮਾਈਂਡ ਤਾਂ ਮੇਰਾ ਮਤਲਬ ਬ੍ਰਹਿਮੰਡ ਦੇ ਲਗਭਗ ਸਾਰੇ ਦੇਸ਼ਾਂ ਦੇ ਪਤਾ ਵੀ ਮੇਰੇ ਗਰੁੱਪ ਦੇ ਸਾਰੇ ਨਿਕਲੀ ਜਾ ਰਹੇ ਨੇ, ਵੀ ਜੇ ਮੈਂ ਦਬ ਗਿਆ, ਉਹ ਕਹਿੰਦਾ ਵੀ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਨੇ, ਤੂੰ ਦਬਦਾ ਕਿ ਪਾਸ ਨੇ ਕਰੋਨਾ ਦੇ ਵਿੱਚ, ਉਹਨਾਂ ਦੇ ਅਗਲੇ ਪੇਪਰ ਸਾਰੇ ਪਾਸ ਹੋ ਜਾਣਗੇ। ਜੇ ਸੰਗਤ ਪਾਸ ਹੋ ਗਈ, ਫਿਰ ਆਪਾਂ ਹੀ ਪਾਸ ਹੋ ਗਏ। ਮੈਨੂੰ ਇਹ ਲੱਗਦਾ ਵੀ ਮੇਰੇ 'ਚ ਨਾ ਫਰੈਂਚ, ਉਰਦੂ, ਫਾਰਸੀ, ਅਰਬੀ, ਤੇਲਗੂ, ਸਾਰੀਆਂ ਭਾਸ਼ਾਵਾਂ ਮੇਰੇ ਅੰਦਰ ਹੀ ਚੱਲ। ਫਕੀਰਾਂ ਦਾ ਕੋਈ ਦੇਸ ਨਹੀਂ ਹੁੰਦਾ, ਫਕੀਰਾਂ ਦਾ ਕੋਈ ਭੇਸ ਨਹੀਂ ਹੁੰਦਾ। ਜਸ਼ਨ ਜੀ, ਜਦੋਂ ਜੀ ਕਰਦਾ ਚੁੱਪ ਚਪੀਤੇ ਲਾਇਬ੍ਰੇਰੀ ਵੜ ਜਾਈਦਾ। ਸਾਡਾ ਸਾਰੀ ਉਮਰ ਹੀ ਲੰਘ ਜਾਂਦੀ ਹੈ ਮੁੱਲ ਚੁਕਾਉਂਦਿਆਂ ਯਾਰੀ ਦਾ, ਜਾਣ ਦੀ ਵਾਰੀ ਬਾਅਦ ਚ ਆਉਂਦੀ, ਅਸੀਂ ਪਹਿਲਾਂ ਦਿਲ ਵਾਰੀਦਾ।
ਸਤਿ ਸ੍ਰੀ ਅਕਾਲ ਜੀ। ਅੱਜ ਸਾਡੇ ਨਾਲ ਉਹ ਮਹਾਨ ਸ਼ਖਸੀਅਤ ਨੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸੰਘਰਸ਼ ਕੀਤਾ। ਕੁਦਰਤੀ ਤੌਰ ਤੋਂ ਵਿਕਲਾਂਗ ਹੋਣ ਦੇ ਬਾਵਜੂਦ ਐਡੀ ਮਿਸਾਲ ਪੇਸ਼ ਕੀਤੀ ਕਿ ਅੱਜ ਉਹ ਪੰਜਾਬੀ ਯੂਨੀਵਰਸਿਟੀ ਦੀ ਲਾਇਬ੍ਰੇਰੀ ਦੇ ਵਿੱਚ ਇੱਕ ਬਹੁਤ ਵੱਡੀ ਪੋਸਟ ਤੇ ਨੇ ਤੇ ਉਹਨਾਂ ਨਾਲ ਆਪਾਂ ਜ਼ਿੰਦਗੀ ਦੇ ਕੀ ਤਜਰਬੇ ਨੇ ਉਹ ਸਾਂਝੇ ਕਰਾਂਗੇ। ਆਓ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਤੁਸੀਂ ਪੰਜਾਬੀ ਯੂਨੀਵਰਸਿਟੀ ਨਾਲ ਕਦੋਂ ਤੋਂ ਜੁੜੇ?
ਮੈਂ 1993 ਤੋਂ ਸ਼ੁਰੂ ਹੋ ਗਿਆ ਸੀ ਜੀ ਆਉਣਾ ਯੂਨੀਵਰਸਿਟੀ ਦੇ ਵਿੱਚ। ਜਦ ਮੈਂ 10ਵੀਂ ਕਲਾਸ 'ਚ ਸੀ ਤੇ ਮੈਂ ਆਉਣਾ ਸ਼ੁਰੂ ਹੋ ਗਿਆ ਸੀ ਉਰੇ ਯੂਨੀਵਰਸਿਟੀ, ਵੀ ਦੇਖਦੇ ਹਾਂ ਕਿਹੋ ਜਿਹੀ ਯੂਨੀਵਰਸਿਟੀ ਹੁੰਦੀ ਹੈ। ਤੇ ਉਹ ਚੀਜ਼ ਮੇਰੇ ਅੰਦਰ ਫਿਰ ਲੱਗ ਗਈ, ਜਿਵੇਂ ਆਪਾਂ ਕਹਿ ਦਈਏ ਵੀ Fire Punjab ਆ, ਜਿਸ ਤਰ੍ਹਾਂ ਆਪਾਂ ਚੈਨਲ ਬਣਾਇਆ, ਮੇਰੇ ਚਿਣਗ ਜਿਹੀ ਲੱਗ ਗਈ ਵੀ ਇੱਧਰ ਹੀ ਆਉਣਾ ਹੁਣ ਫਿਊਚਰ 'ਚ। ਫਿਰ ਮੈਨੂੰ ਡਬਲ ਮਿਹਨਤ ਕਰਨੀ ਪਈ ਜੀ, ਤੇ ਫਿਰ ਆਏ ਜੀ ਇੱਧਰ।
ਠੀਕ ਆ। ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ?
ਮੇਰੀ ਵਾਈਫ ਪਰਮਜੀਤ ਕੌਰ ਹੈ ਜੀ, ਤੇ ਗੁਰਜੰਟ ਸਿੰਘ ਮੇਰਾ ਬੇਟਾ, ਮਨਦੀਪ ਕੌਰ ਮੇਰੀ ਬੇਟੀ ਹੈ ਜੀ।
ਬੱਚੇ ਪੜ੍ਹ ਰਹੇ ਆ ਜੀ?
ਹਾਂਜੀ, ਪੜ੍ਹ ਰਹੇ ਨੇ।
ਠੀਕ ਹੈ ਜੀ। ਤੇ ਸਰ, ਇਹ ਤੁਸੀਂ ਹੁਣ ਲਾਇਬ੍ਰੇਰੀ ਅਸਿਸਟੈਂਟ ਹੋ ਪੰਜਾਬੀ ਯੂਨੀਵਰਸਿਟੀ ਦੇ ਵਿੱਚ।
ਹਾਂਜੀ।
ਇਹ ਸਫ਼ਰ ਕਿਵੇਂ ਦਾ ਰਿਹਾ?
ਇਹ ਸਫ਼ਰ ਆਪਾਂ ਕਹਿ ਦਈਏ ਨਾ ਵੀ ਜਿਵੇਂ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਇੱਥੇ ਆਉਣਾ ਇੰਨਾ ਸੌਖਾ ਤਾਂ ਤੁਹਾਨੂੰ ਪਤਾ ਹੈ ਨਹੀਂ, ਯੂਨੀਵਰਸਿਟੀ ਬੰਨੀ। ਪਿੰਡਾਂ ਦੇ ਮੁੰਡੇ ਉਹੀ ਮਿੱਟੀਆਂ ਚੋਂ ਨਿਕਲੇ, ਟੋਭਿਆਂ 'ਚ ਨਹਾਉਣਾ ਧੋਣਾ, ਮੱਝਾਂ 'ਚ ਉਲਝੀ ਜਾਣਾ, ਵੀ ਕਦੇ ਮੈਨੂੰ ਵਧੀਆ ਮਿੱਟੀ ਮਿਲੇ ਤਾਂ ਮੈਨੂੰ ਹੁੰਦਾ ਵੀ ਇਹਦੇ ਨਾਲ ਇਸ਼ਨਾਨ ਕਰੀਏ, ਵਧੀਆ ਤਰੀਕੇ ਨਾਲ ਬੈਠੀਏ, ਚੁਬੱਚੇ 'ਚ ਬੈਠੀਏ, ਜਿਹੜਾ ਪਾਣੀ ਖੜਾ ਹੁੰਦਾ ਜਿਵੇਂ, ਜਾਂ ਮੋਟਰ ਤੇ ਜਾਈਏ, ਇਹ ਚੀਜ਼ਾਂ ਵਧੀਆ ਲੱਗਦੀਆਂ ਨੇ ਜੀ। ਐਕਚੁਅਲੀ ਨਾ ਮੈਂ ਹੁਣ ਵੀ ਮਿੱਟੀ ਨਾਲ ਨਹਾ ਕੇ ਖੁਸ਼ ਹਾਂ, ਮਤਲਬ ਮੈਨੂੰ ਇਹ ਸਾਬਣਾਂ ਸੂਬਣਾਂ ਤੇ ਵਿਸ਼ਵਾਸ ਨਹੀਂ ਹੈਗਾ। ਤੇ ਐਡੀ ਬੜੀ ਪ੍ਰਾਪਤੀ ਲੈਣੀ ਜਾਂ ਕੰਮ ਦੇ ਵਿੱਚ ਪਹੁੰਚਣਾ, ਫਿਰ ਮਿਹਨਤ ਤਾਂ ਲੱਗਣੀ ਸੀ ਜੀ ਆਪਾਂ ਨੇ। ਫਿਰ ਕਹਿੰਦਾ ਵੀ 32 33 ਸਾਲ ਲੰਘ ਗਏ, ਰੈਸਟ ਨਹੀਂ ਹੋਈ, ਅੱਜ ਮੇਰੇ ਸਾਹਾਂ ਦੀ ਗੱਲ ਪਏ ਪੰਜਾਬ ਨਾਲ ਹੋਈ। ਜਿਹੜੀ ਮੇਰੇ ਸਾਹ ਚੱਲਦੇ ਡਾਕਟਰ ਸਾਹਿਬ, ਉਹ ਲਾਇਬ੍ਰੇਰੀ ਜਾਂ ਕਿਤਾਬਾਂ ਨਾਲ ਸੰਬੰਧਿਤ ਤੇ ਮੇਰਾ ਜ਼ਿਆਦਾ ਸੁਸਾਇਟੀ ਬਣਦੀ ਹੈ ਮੇਰੀ। ਜੇ ਆਪਾਂ ਕਹਿੰਦੇ ਸਮਾਜ ਆ ਨਾ, ਤਾਂ ਉਹ ਮੇਰਾ ਲਾਇਬ੍ਰੇਰੀ ਨਾਲ ਸੰਬੰਧ ਲੱਗ ਰਿਹਾ। ਮੈਨੂੰ ਇਹੀ ਲੱਗੀ ਜਾਂਦਾ ਵੀ ਇਹੀ ਕੁਛ ਹੈ।
ਡਾਕਟਰ ਸਾਹਿਬ, ਕੁਦਰਤੀ ਤੌਰ ਤੇ ਤੁਹਾਨੂੰ ਸਰੀਰਕ ਅਪਾਹਜ ਦਾ ਜਿਹੜਾ ਉਹ ਹੈ ਦਰਦ ਹੈ ਨਾ, ਸਹਿਣਾ ਪਿਆ?
ਨਹੀਂ, ਕਦੇ ਇਸ ਤਰ੍ਹਾਂ ਤਾਂ ਨਹੀਂ ਲੱਗਿਆ ਵੀ ਚਲੋ ਪੋਲੀਓ ਹੋਇਆ ਸੀ ਜਦੋਂ ਮੈਂ 6 ਸਾਲ ਦਾ ਸੀ ਤੇ ਦੋਨੋਂ ਲੱਤਾਂ ਖੜ ਗਈਆਂ ਸੀ ਮੇਰੀ, ਬਾਹਾਂ ਦੇ ਵਿੱਚੋਂ ਮਾਸ ਮੂਸ ਕੱਢ ਕੇ ਲੱਤਾਂ 'ਚ ਪਾਇਆ, ਇੱਕ ਲੱਤ ਦੀ ਪ੍ਰੋਬਲਮ ਜ਼ਿਆਦਾ ਸੀ। ਫਿਰ ਮਲੇਰਕੋਟਲੇ ਅਸੀਂ ਇਲਾਜ ਕਰਾਇਆ। ਜਿੱਥੋਂ ਤੱਕ ਮਹਿਸੂਸ ਤਾਂ ਬੜਾ ਹੁੰਦਾ ਜੀ, ਜਦੋਂ ਕੋਈ ਬੰਦਾ ਮਤਲਬ ਗਲਤ ਬੋਲਦਾ ਸ਼ਬਦ ਤੇ ਫੀਲ ਹੁੰਦਾ, ਪਰ ਮੈਂ ਕਦੇ ਇਸ ਚੀਜ਼ ਨੂੰ ਲਿਆ ਹੀ ਨਹੀਂ ਵੀ ਕੀ ਕੌਣ ਕਹਿ ਰਿਹਾ। ਮੈਨੂੰ ਇਹ ਸੀ ਵੀ ਜੇ ਮੈਂ ਪੜ੍ਹ ਲਿਆ ਤਾਂ ਸਾਰਾ ਕੁਝ ਸਹੀ ਕਰ ਲਾਂਗੇ। ਜਦੋਂ ਮੈਂ ਖੁਦ ਆਪਣੇ ਆਪ 'ਚ ਆ ਗਿਆ, ਫਿਰ ਜਵਾਬ ਵੀ ਦੇ ਸਕਦਾ ਬੰਦਾ। ਇਸ ਤਰ੍ਹਾਂ ਸਬਰ ਰਿਹਾ, ਸਟਰਗਲ ਤਾਂ ਹੈਗੀ ਸੀ ਜੀ, ਪਰ ਪਰਵਾਹ ਨਹੀਂ ਮੰਨੀ। ਉਹ ਆਪਾਂ ਫਿਰ ਪੰਜਾਬ ਦੀ ਧਰਤੀ ਦੇ ਮੁੰਡੇ ਆ, ਡੈਡੀ ਹੋਣੀ ਖੇਤੀ ਖੁੱਤੀ ਕਰਦੇ ਸੀ। ਐ ਹੁੰਦਾ ਸੀ ਵੀ ਜੇ ਨਾ ਪੜ੍ਹੇ ਤਾਂ ਉੱਧਰ ਵੀ ਡੰਡੇ ਫਿਰਨੇ, ਪਿੰਡ ਜਾ ਕੇ ਮੱਝਾਂ ਚਾਰਨੀਆਂ ਪੈਣੀ ਜਾਂ ਘਾਹ ਕੱਢਣਾ ਪੈਣਾ ਕੱਖਾਂ ਪਸ਼ੂਆਂ ਵਾਸਤੇ, ਜਿਹੜਾ ਚਾਰਾ ਤਿਆਰ ਕਰਨਾ ਪੈਣਾ। ਉਹਦੇ ਨੂੰ ਵੇਖ ਕੇ ਆਪਸ਼ਨ ਤੇ ਵੀ ਪੜ੍ਹਨਾ ਪੈਣਾ ਸੀ। ਨਹੀਂ ਕੁੜੀ ਹੁਣ ਪੜ੍ਹਨਾ ਪੈਣਾ, ਸ਼ਬਦਾਂ ਦੇ ਅੱਖਰਾਂ ਨੂੰ ਵਾਕਾਂ ਵਿੱਚ ਕਰਨਾ ਪੈਣਾ। ਇਹ ਚੀਜ਼ਾਂ ਫਿਰ ਚੱਲਦੀਆਂ ਸੀ, ਹਰ ਵਕਤ ਚੱਲਦੀਆਂ ਸੀ ਜ਼ਿੰਦਗੀ 'ਚ ਨਾਲ ਮੇਰੀ ਬੋਡੀ ਦੇ।
ਮੈਂ ਤੁਹਾਡੀ ਨਾ ਇੱਕ ਐਲਬਮ ਦੇਖ ਰਿਹਾ ਸੀ ਤੇ ਉਹਦੇ ਵਿੱਚ ਤੁਸੀਂ ਪੜ੍ਹਾਈ ਦੇ ਨਾਲ ਨਾਲ ਬੜੀਆਂ ਐਕਟੀਵਿਟੀਜ਼ ਦੇ ਵਿੱਚ ਵੀ ਸ਼ਾਮਲ ਰਹੇ ਹੋ।
ਹਾਂਜੀ, ਇਹ ਬੜਾ ਇੰਪੋਰਟੈਂਟ ਸੀ। ਮੈਨੂੰ ਇਹ ਸੀ ਵੀ ਇਹ ਮੌਕਾ ਜਾਂ ਸਮਾਂ ਨਹੀਂ ਦੁਬਾਰਾ ਆਉਣਾ, ਤੇ ਮੈਨੂੰ ਇੱਕ ਸ਼ੁਰੂ ਤੋਂ ਸ਼ੌਂਕ ਸੀ ਵੀ ਜੇ ਅੱਗੇ ਵਧਣਾ ਤਾਂ ਐਕਟੀਵਿਟੀ ਕਰਨੀ ਪਊ। ਮੈਂ ਫਿਰ ਥੋੜ੍ਹਾ ਜਿਹਾ ਕਲੋਜ਼ ਹੁੰਦਾ ਗਿਆ ਜਿਹੜੇ ਹਾਈ ਅਥਾਰਟੀ ਸੀ ਜਾਂ ਪ੍ਰੋਫੈਸਰ ਸੀ ਮੇਰੇ ਗੁਰੂ ਸਾਹਿਬਾਨ, ਜਿਵੇਂ ਡਾਕਟਰ ਜਗਤਾਰ ਸਿੰਘ ਹੋ ਗਏ, ਇਹ ਇਨਸਾਨ ਜਿਹੜੇ ਵੱਡੇ ਲੈਵਲ ਦੇ ਸੀ, ਇਹਨਾਂ ਦੀਆਂ ਫਿਰ ਵਾਈਬ੍ਰੇਸ਼ਨ ਮੇਰੇ ਚ ਆਉਣੀ ਸ਼ੁਰੂ ਹੋਈਆਂ। ਹੁਣ ਵੀ ਜਿਵੇਂ ਮੈਂ ਉਰੇ ਬੈਠਾ, ਮੈਨੂੰ ਲੱਗਦਾ ਵੀ ਉਹ ਮੇਰੇ ਅੰਦਰ ਹੀ ਨੇ ਸਾਰਾ ਕੁਝ, ਐਂ ਚੱਲਦਾ ਰਿਹਾ ਜੀ।
ਸੰਘਰਸ਼ ਤੁਹਾਡਾ ਕਾਫੀ ਲੰਮਾ ਰਿਹਾ।
ਪਹਿਲਾਂ ਪਾਸ ਨੇ ਕਰੋਨਾ ਦੇ ਵਿੱਚ, ਉਹਨਾਂ ਦੇ ਅਗਲੇ ਪੇਪਰ ਸਾਰੇ ਪਾਸ ਹੋ ਜਾਣਗੇ। ਜੇ ਸੰਗਤ ਪਾਸ ਹੋ ਗਈ, ਫਿਰ ਆਪਾਂ ਹੀ ਪਾਸ ਹੋ ਗਏ। ਮੈਨੂੰ ਇਹ ਲੱਗਦਾ ਵੀ ਮੇਰੇ 'ਚ ਨਾ ਫਰੈਂਚ, ਉਰਦੂ, ਫਾਰਸੀ, ਅਰਬੀ, ਤੇਲਗੂ, ਸਾਰੀਆਂ ਭਾਸ਼ਾਵਾਂ ਮੇਰੇ ਅੰਦਰ ਹੀ ਚੱਲ ਰਹੀਆਂ ਨੇ। ਉਹ ਕਿਹੜੇ ਰੂਪ 'ਚ ਜਾ ਰਹੀਆਂ ਨੇ, ਜਿਵੇਂ ਵਿਦਿਆਰਥੀਆਂ ਦੇ ਰੂਪ 'ਚ ਜਾ ਰਹੀਆਂ ਨੇ ਜਾਂ ਕੋਈ ਬਾਹਰ ਅੰਗਰੇਜ਼ ਆ ਰਿਹਾ ਜਾਂ ਕੋਈ ਫੋਰਨ ਡੈਲੀਗੇਟ ਆ ਰਿਹਾ।
ਘੁੰਮਣ ਫਿਰਨ ਦਾ ਸ਼ੌਂਕ ਰੱਖਦੇ ਹੋ ਤੁਸੀਂ?
ਮਾਈਂਡ ਤਾਂ ਮੇਰਾ ਮਤਲਬ ਬ੍ਰਹਿਮੰਡ ਦੇ ਲਗਭਗ ਸਾਰੇ ਦੇਸ਼ਾਂ ਦੇ ਚੱਕਰ ਲਾਉਂਦਾ ਰਾਤ ਨੂੰ। ਸਰ, ਸਾਨੂੰ ਪਤਾ ਹੈ ਕਿ ਅਸੀਂ ਬਾਹਲਾ ਟਾਈਮ ਜ਼ਿੰਦਗੀ 'ਚ ਰਹਿਣਾ ਨਹੀਂ, ਤੇ ਅਸੀਂ ਹੋਂਦ ਬਣਾਉਣੀ ਤਾਂ ਸਾਨੂੰ ਬਹੁਤ ਪਵਿੱਤਰਤਾ ਨਾਲ ਰਹਿਣਾ ਪਊ। ਆ ਬਾਣੇ ਸਾਣੇ ਦੇ ਉਲਝਣ 'ਚ ਨਹੀਂ ਪੈਣਾ ਪੈਣਾ, ਮਤਲਬ ਸਾਨੂੰ ਸੁਣਨੀ ਪੈਣੀ ਹੈ। ਜਿਹੜਾ ਬੰਦਾ ਲੱਗਦਾ ਵੀ ਬਹੁਤ ਮਾੜਾ ਜਾਂ ਗਲਤ ਕਰ ਰਿਹਾ, ਸਾਨੂੰ ਉਹਨੂੰ ਗਲ ਨਾਲ ਲਾਉਣਾ ਪਊ, ਤਾਂ ਉਹ ਘੈਂਟ ਬਣੂਗਾ। ਮੇਰੇ ਲਈ ਸਰ ਬਹੁਤ ਸਾਰੇ ਨੇ ਦੇਖਿਆ ਮੈਂ, ਮੇਰੇ ਪ੍ਰੋਫੈਸਰ ਨੇ, ਹੋਰ ਦੋਸਤ ਨੇ, ਡਾਇਰੈਕਟਰ ਨੇ, ਜਿਹੜੇ ਬਹੁਤ ਸੰਘਰਸ਼ ਤੋਂ ਨਿਕਲ ਕੇ ਵੱਡੇ ਲੈਵਲ ਤੇ ਗਏ ਨੇ। ਦੇਸ਼ ਦੇ ਵਿੱਚ ਉਹ 140 ਕਰੋੜ ਆ ਜਾਂ 33, ਉਹਦੇ ਵਿੱਚੋਂ ਮੈਂ ਮਤਲਬ ਪਹਿਲਾ ਬੰਦਾ ਹੋਊਂਗਾ ਜਿਹੜਾ ਰਾਤ ਨੂੰ ਦਫ਼ਤਰ ਖੋਲ੍ਹ ਰਿਹਾ ਲਗਾਤਾਰ। ਜਦੋਂ ਮੇਰੀ ਭੈਣ, ਉਹਨਾਂ ਨੇ ਮੈਨੂੰ ਬਹੁਤ ਕੁੱਟ ਕੇ ਪੜ੍ਹਾਇਆ। ਮੈਂ ਬੀਏ ਪਾਰਟ 1 ਚ ਮੈਨੂੰ ਅੰਗਰੇਜ਼ੀ ਬਹੁਤ ਘੱਟ ਆਉਂਦੀ ਸੀ। ਮੈਨੂੰ ਇਹ ਪਤਾ ਸੀ ਵੀ ਮੇਰੇ ਗਰੁੱਪ ਤੇ ਸਾਰੇ ਨਿਕਲ ਜਾ ਰਹੇ ਨੇ, ਵੀ ਜੇ ਮੈਂ ਦਬ ਗਿਆ, ਉਹ ਕਹਿੰਦਾ ਵੀ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਨੇ, ਤੂੰ ਦਬਦਾ ਕਿੱਥੇ ਆ।
100% ਸੰਘਰਸ਼ ਰਿਹਾ ਜੀ। ਜਿਵੇਂ ਆਪਾਂ ਕਹਿ ਦਿੰਦੇ ਵੀ ਇੱਕ ਬੂਟੇ ਨੂੰ ਪਾਣੀ ਲਾਉਂਦੇ ਆ, ਚਲਾਉਂਦੇ ਆ, ਐਵੇਂ ਮੈਂ ਉਹ ਜੜ੍ਹਾਂ ਦੇ ਵਿੱਚੋਂ ਹੀ ਨਿਕਲਿਆ ਜੀ ਉੱਪਰ ਤੱਕ। 100% ਸੰਘਰਸ਼ ਰੱਖਿਆ, ਹੁਣ ਵੀ 100% ਹੀ ਰੱਖਿਆ ਵੀ 100। ਬਾਕੀ ਅਹੁਦੇ ਦੇ ਸੰਬੰਧ 'ਚ ਬਹੁਤ ਲੋਕਾਂ ਨੇ ਪਰੇਸ਼ਾਨ ਕੀਤਾ, ਮਤਲਬ ਕਦੇ ਮੇਰੇ ਸਰਟੀਫਿਕੇਟ ਲੁਕੋ ਦੇਣੇ, ਕਦੇ ਮੇਰੀ ਮਤਲਬ ਬੱਸ ਦੇ ਵਿੱਚ ਤੇ ਜਾਣਾ ਜਾਂ ਟ੍ਰੇਨ 'ਚ ਜਾਣਾ। ਸਟੱਡੀ ਨੂੰ ਮੈਂ ਬਹੁਤ ਬਹੁਤ ਤਰੀਕੇ ਨਾਲ ਪੜ੍ਹਿਆ। ਜਿਵੇਂ ਪੜ੍ਹਦਾ ਵਿੱਦਿਆ ਨੂੰ ਰਹੇ ਤੇਰਾ ਹੋਣਾ ਸਤਿਕਾਰ, ਸਨ ਪਾਣੀ ਕਣਕਾਂ ਨੂੰ ਲਾਵੇ ਆਪਣਾ ਬਾਪੂ ਸਰਦਾਰ। ਕਹਿੰਦਾ ਵੀ ਖੋਜ ਬੀਜ ਆਨਲਾਈਨ ਦਾ ਕਿਉਂ ਡਾਇਨਾਸੌਰ ਵਾਂਗ ਸ਼ੋਰ ਹੋ ਗਿਆ, ਹੁਣ ਚੱਲਦੇ ਸਾਹ ਵਾਂਗ ਸਾਡਾ ਪੜ੍ਹਨਾ ਲਿਖਣਾ ਤੇ ਤੁਹਾਡੇ ਚੈਨਲ ਤੇ ਆਉਣਾ ਜ਼ਰੂਰੀ ਹੋ ਗਿਆ। ਮਤਲਬ ਇਹ ਚੀਜ਼ਾਂ ਚੱਲਦੀਆਂ ਨੇ ਲਗਾਤਾਰ, ਹਰ ਸਕਿੰਟ ਚੱਲਦੀ ਆ। ਵਾਈਬ੍ਰੇਸ਼ਨ ਮੇਰੇ ਲਈ ਬਹੁਤ ਜ਼ਿਆਦਾ ਰਹਿੰਦੀ ਹੈ ਹਰ ਵਕਤ। ਤੇ ਮੈਨੂੰ ਇਹ ਹੁੰਦਾ ਵੀ ਜਿਹੜੇ ਵਿਦਿਆਰਥੀਆਂ ਦਾ ਪੈਸਾ ਸਾਡੇ ਤਨਖਾਹ 'ਚ ਆ ਰਿਹਾ, ਬਹੁਤ ਔਖਾ। ਮੈਨੂੰ ਪਤਾ ਲਾਸਟ ਵਿੱਚ ਪਾਪਾ ਨੇ 300 ਰੁਪਏ ਦਿੱਤਾ ਤੇ ਮੈਨੂੰ 98 'ਚ, ਕਹਿੰਦਾ ਅੱਜ ਤੋਂ ਬਾਅਦ ਪੈਸਾ ਨਹੀਂ ਮਿਲਣਾ। ਤੇ ਮੈਂ ਲਾਲੇ ਲੂਲਿਆਂ ਨੂੰ ਮਨਾ ਕੇ ਮਾੜੇ ਮੋਟੇ ਪੈਸੇ ਲੈ ਕੇ ਆਉਂਦੇ ਜਿਹੜੇ ਸਾਡੇ ਆੜ੍ਹਤੀਏ ਸੀ। ਤੇ ਸੰਘਰਸ਼ ਦੀ ਪੂਰਾ ਤੇ ਐ ਸੀ ਵੀ ਕਰਕੇ ਦਿਖਾਉਣਾ। ਕਹਿੰਦਾ ਪੈਸੇ ਪੂਸੇ ਵਾਲੀ ਦੱਸਾਂ ਹੁਣ ਤੁਹਾਨੂੰ ਗੱਲ, ਪੈਸੇ ਪੂਸੇ ਵਾਲੀ ਆਪਾਂ ਕੋਈ ਗੱਲ ਨਹੀਂ ਰੱਖੀ, ਜਿਹੜੀ ਤੁਹਾਨੂੰ ਮੈਂ ਗੱਲ ਦੱਸੀ ਚੈਨਲ ਤੇ ਗੱਲ ਦੱਸੀ ਸੱਚੀ। ਕਹਿੰਦਾ ਪਰ ਇੱਕ ਨਹੀਂ, ਦੋ, ਤਿੰਨ, ਚਾਰ, ਪੰਜ, ਛੇ, ਹੁਣ ਸੱਤਵੀਂ ਐਮਏ ਮੁੰਡਾ ਕਰ ਗਿਆ ਹੋਣਾ ਏ। ਵੀ ਮੇਰੀ ਜਾਨ ਨਹੀਂ ਜਿਹੜੀ ਉਹ ਦਰਸ਼ਨ ਅਫਸਰ ਬਣ ਕੇ ਹੁਣ ਗਾਣਾ ਬਣ ਗਿਆ। ਫਕੀਰਾਂ ਦਾ ਕੋਈ ਦੇਸ ਨਹੀਂ ਹੁੰਦਾ, ਫਕੀਰਾਂ ਦਾ ਕੋਈ ਭੇਸ ਨਹੀਂ ਹੁੰਦਾ। ਜਸ਼ਨ ਜੀ, ਜਦੋਂ ਜੀ ਕਰਦਾ ਚੁੱਪ ਚਪੀਤੇ ਲਾਇਬ੍ਰੇਰੀ ਵੜ ਜਾਈਦਾ। ਸਾਡਾ ਸਾਰੀ ਉਮਰ ਹੀ ਲੰਘ ਜਾਂਦੀ ਹੈ ਮੁੱਲ ਚੁਕਾਉਂਦਿਆਂ ਯਾਰੀ ਦਾ, ਜਾਣ ਦੀ ਵਾਰੀ ਬਾਅਦ ਚ ਆਉਂਦੀ, ਅਸੀਂ ਪਹਿਲਾਂ ਦਿਲ ਵਾਰੀ ਦਾ। ਜਦੋਂ ਅਸੀਂ ਸਮਰਪਿਤ ਹੋ ਕੇ ਕੋਈ ਵੀ ਕੰਮ ਕਰਦੇ ਹਾਂ ਤੇ ਕਾਮਯਾਬ ਹੁੰਦੇ ਹਾਂ।
ਯੂਨੀਵਰਸਿਟੀ ਵਿੱਚ ਜਦੋਂ ਤੁਸੀਂ ਆਏ, ਲਾਇਬ੍ਰੇਰੀ ਅਸਿਸਟੈਂਟ ਦੀ ਪੋਸਟ ਤੇ ਹੈਗੇ ਹੋ ਹੁਣ, ਕਿਸੇ ਨੇ ਵੀ ਤੁਹਾਡੇ ਨਾਲ ਕੋਈ ਮਿਸਬਿਹੇਵ ਕੀਤਾ ਹੋਵੇ ਕਿਸੇ ਵੀ ਪੱਖ ਤੋਂ ਲੈ ਕੇ ਵੀ ਕੋਈ ਸਟੀਰੀਓਟਾਈਪ ਤੁਹਾਡੇ ਨਾਲ?
ਹਾਂਜੀ ਹਾਂਜੀ, ਬਹੁਤ ਵਾਰੀ ਮਿਸਬਿਹੇਵ ਦੇ ਚੱਕਰ ਪਏ ਨੇ, ਪਰ ਲੋਕ ਨਾ ਕਰਦੇ ਆ ਗਲਤੀਆਂ, ਬਹੁਤ ਕਰਦੇ ਆ, ਲਗਾਤਾਰ ਕਰਦੇ ਆ। ਅਸੀਂ ਜਿੰਨਾ ਮਰਜ਼ੀ ਸਮਝਾ ਕੇ ਦੇਖ ਲਈਏ ਵੀ ਉਹ ਕਹਿੰਦੇ ਵੀ ਪੱਥਰ ਦੇ ਮੂੰਹ ਤੋਂ ਪੈਣੀ ਨਾ ਬਣੀ, ਉਹ ਕੰਮ ਹੁੰਦੇ ਆ। ਮੁਨੀਮ ਸੀ, ਬਿੰਦਰ, 5 ਨੰਬਰ ਹੋਸਟਲ 'ਚ, ਅੱਜ ਕੱਲ੍ਹ ਸ਼ੇਖਪੁਰੇ ਰਹਿੰਦੇ ਨੇ। ਮਤਲਬ ਅਸੀਂ ਨਾ, ਮੈਂ ਬਿਮਾਰ ਬਹੁਤ ਰਹਿੰਦਾ ਸੀ ਜਦੋਂ ਹੋਸਟਲ 'ਚ ਰਹਿੰਦੇ ਸੀ ਅਸੀਂ, ਉਹਨਾਂ ਤੋਂ ਮੈਂ ਅਕਸਰ ਹਲਦੀ ਲੈਣੀ ਤੇ ਮੇਰੇ ਲੱਤਾਂ ਲੁੱਤਾਂ ਦੇ ਪੈਰਾਂ ਤੇ ਮੇਰੇ ਛਾਲੇ ਰਹਿਣੇ ਪੈਣੇ, ਅਕਸਰ ਇਹ ਛਾਲੇ ਹੀ ਹੁੰਦੇ ਤੇ ਪੈਰਾਂ ਤੇ, ਕਿਉਂਕਿ ਪੋਲੀਓ ਕਰਕੇ ਲਗਾਤਾਰ ਰਿਐਕਸ਼ਨ ਰਹਿੰਦਾ ਸੀ। ਇੱਕ ਮੈਨੂੰ ਆਦਤ ਸੀ ਪੜ੍ਹਨ ਦੀ, ਦੂਜੀ ਆਦਤ ਸੀ ਲਾਇਬ੍ਰੇਰੀ ਰਹਿਣ ਦੀ, ਤੇ ਮੈਂ ਆਪਣੇ ਕਮਰੇ 'ਚ ਬਹੁਤ ਘੱਟ ਜਾਂਦਾ ਸੀ। ਜਦੋਂ ਨਾ ਬਿੰਦਰ ਭਾਜੀ, ਉਹਨਾਂ ਨੂੰ ਮੈਂ ਕਹਿਣਾ ਵੀ ਪ੍ਰੋਬਲਮ ਆ ਗਈ ਆ, ਉਹਨਾਂ ਨੇ ਮਤਲਬ ਇੱਕ ਮਾਂ ਦੇ ਵਾਂਗ, ਜਿਵੇਂ ਮਾਂ ਹੁੰਦੀ ਹੈ ਨਾ, ਐ ਮੈਨੂੰ ਦੇਖਣਾ ਧਿਆਨ ਨਾਲ, ਬਹੁਤ ਧਿਆਨ ਨਾਲ ਦੇਖਣਾ, ਕੋਈ ਨਾ ਕੋਈ ਨਾ ਕਰਦੇ ਕਰਦੇ ਹੀਲਾ ਕਰਦੇ ਆ। ਫਿਰ ਉਹਨਾਂ ਨੇ ਮੈਨੂੰ ਕਹਿਣਾ, ਤੁਸੀਂ ਇੱਕ ਵਾਰੀ ਔਖੇ ਸੌਖੇ ਸਾਈਡ ਮਤਲਬ ਬੈਠੋ, ਕਮਰੇ 'ਚ ਬੈਠੋ, ਮੈਂ ਤੁਹਾਡਾ ਸਮਾਨ ਭੇਜਦਾ। ਤੇ ਦੁੱਧ ਦੱਧ ਭੇਜਣਾ ਤੇ ਉਹਨਾਂ ਨੇ ਘਿਓ ਵਗੈਰਾ ਜਿਹਾ ਪਾ ਕੇ ਮੈਨੂੰ ਤਿਆਰ ਕਰਨਾ, ਜਿਵੇਂ ਮਾਂ ਤਿਆਰ ਕਰਦੀ ਆ।
ਹੋਸਟਲ ਦੀ ਗੱਲ ਕਹਾਣੀ ਯਾਦ ਆ, ਤੁਹਾਡੀਆਂ ਅੱਖਾਂ 'ਚ ਪਾਣੀ ਆ ਗਿਆ।
ਫਿਰ ਐ ਸੀ ਜੀ, ਮਤਲਬ ਇੰਨਾ ਪਿਆਰ ਸੀ ਹੋਸਟਲ ਨਾਲ ਵੀ ਘਰੇ ਤਾਂ ਆਪਾਂ ਨੂੰ ਰੱਖਣਾ ਨਹੀਂ ਸੀ ਕਿਸੇ ਨੇ। ਜਦੋਂ ਇੱਥੇ ਪੇਪਰਾਂ ਤੋਂ ਬਾਅਦ ਛੁੱਟੀਆਂ ਹੁੰਦੀਆਂ ਸਾਨੂੰ ਤੇ ਅਸੀਂ ਹੋਸਟਲ 'ਚ ਰਹਿਣਾ, ਨਾ ਸਾਨੂੰ ਗੋਲ ਮਾਰਕੀਟ ਦਾ ਪਤਾ ਹੋਣਾ, ਪਤਾ ਬੇਸ਼ੱਕ ਹੁੰਦਾ ਵੀ ਹੋਵੇ, ਨਾ ਸਾਨੂੰ ਬਾਹਲਾ ਰੋਟੀ ਦਾ ਲਾਲਚ, ਦੋ ਤਿੰਨ, ਇੱਕ ਦੋ ਰੋਟੀ ਮਿਲ ਗਈ ਠੀਕ ਆ, ਨਹੀਂ ਚੱਲਣ ਤੋਂ ਫਿਰ ਪੜ੍ਹਾਈ ਨਹੀਂ ਛੱਡਣੀ ਮਤਲਬ। ਤੇ ਬਹੁਤ ਸੰਘਰਸ਼ ਸੀ, ਬੈਠਣ ਨੂੰ ਮੌਕਾ ਨਹੀਂ ਮਿਲਦਾ ਸੀ। ਕਈ ਵਾਰੀ ਸਾਡੀ ਕੋਈ, ਜਿਵੇਂ ਫਾਰ ਐਗਜ਼ਾਮਪਲ ਮੈਂ ਬੀ ਲਿਬ ਕਰ ਲਈ, ਬੈਚਲਰ ਆਫ ਲਾਇਬ੍ਰੇਰੀ ਸਾਇੰਸ, ਹੁਣ ਇਹ ਮਾਸਟਰ ਆਫ ਲਾਇਬ੍ਰੇਰੀ ਸਾਇੰਸ ਕਰਨੀ, ਛੇ ਸੀਟਾਂ ਨੇ ਮੰਨ ਲਓ। ਉਹਦੇ ਵਿੱਚ ਜਿਹੜੇ ਸਾਡੇ ਇੱਥੇ ਲੋਕ ਸਿਆਣੇ ਲੋਕ ਨੇ, ਜਿਹਨੂੰ ਕਹਿੰਦੇ ਪਵਿੱਤਰ ਲੋਕ ਨੇ, ਵੱਡੇ ਲੋਕ ਨੇ, ਮਹਾਨ, ਜਿਹਨੂੰ ਆਪਾਂ ਕਮਲੇ ਵੀ ਕਹਿ ਸਕਦੇ ਹਾਂ ਅਸਲ ਵਿੱਚ, ਉਹਨਾਂ ਨੇ ਆਪਣੇ ਬੱਚਿਆਂ ਨੂੰ ਸੀਟਾਂ ਦੇਣ ਵਾਸਤੇ ਜਿਹੜੇ ਆਮ ਅਸੀਂ ਪਿੰਡਾਂ ਦੇ ਲੋਕ ਆ, ਉਹਨੂੰ ਲਾਲਚ ਦੇ ਦੇਣਾ, ਕਿਸੇ ਨੂੰ ਖਵਾ ਪਿਆ ਦੇਣਾ ਜ਼ਿਆਦਾ, ਵੀ ਉਹਦਾ ਪੇਟ ਖਰਾਬ ਹੋ ਜਾਂ ਹੋਰ ਵੀ ਇੰਟਰਵਿਊ ਤੱਕ ਨਾ ਪਹੁੰਚੇ। ਉਹਨਾਂ ਨੇ ਉਹ ਸੀਟਾਂ ਆਪ ਕਵਰ ਕਰਨ ਵਾਸਤੇ ਕਰਨੇ ਹਰਕਤਾਂ ਇਹੋ ਜਿਹੀਆਂ। ਉਹ ਬੰਦੇ ਨੂੰ ਮੈਂ ਅੱਜ ਕੱਲ੍ਹ ਸਰ ਦੇਖਦਾ ਉਰੇ, ਬੜੇ ਬੜੇ ਪਰੇਸ਼ਾਨ ਨੇ ਉਹ, ਬੜੀਆਂ ਬਿਮਾਰੀਆਂ 'ਚ ਨੇ, ਬੜੇ ਤਕਲੀਫਾਂ 'ਚ ਨੇ। ਮੇਰੇ ਨਾਲ ਬਹੁਤ ਸਾਰੇ ਇਹੋ ਜਿਹੇ ਹੈਗੇ ਮਿੱਤਰ ਜਿਹੜੇ ਜੌਬ ਵੀ ਕਰਦੇ, ਬੇਸ਼ੱਕ ਉਹ ਗੁੱਸਾ ਕਰਨ ਮੇਰੀ ਗੱਲ ਦਾ, ਪਰ ਉਹ ਮੁਕਾਮ ਨਹੀਂ ਉਹਨਾਂ ਨੂੰ ਹਾਸਲ ਹੋਣੇ ਜਿਹੜੇ ਇੱਧਰ ਸਿੰਘਾਂ ਨੇ ਕਰੇ ਨੇ। ਜਿਹੜਾ ਵਿਦਿਆਰਥੀ, ਮਾਂ, ਭੈਣ, ਭਰਾ ਜਿਹੜੇ ਵੀ ਸਾਡੇ ਸਮਾਜ 'ਚ ਰਹਿੰਦੇ ਆ, ਜਿਹੜਾ ਬੰਦਾ ਆਪਣੇ ਆਪ ਨੂੰ ਇੱਜ਼ਤ ਨਹੀਂ ਨਾ ਦਿੰਦਾ, ਉਹ ਦੂਜੇ ਨੂੰ ਇੱਜ਼ਤ ਨਹੀਂ ਦੇ ਸਕਦਾ।
ਸੋ ਦਰਸ਼ਕੋ, ਇਹ ਸਨ ਸਰਦਾਰ ਦਰਸ਼ਨ ਸਿੰਘ, ਜੋ ਕਿ ਪੰਜਾਬੀ ਯੂਨੀਵਰਸਿਟੀ ਦੀ ਲਾਇਬ੍ਰੇਰੀ ਦੇ ਵਿੱਚ ਗ੍ਰੇਡ A the post ਤੇ ਬਿਰਾਜਮਾਨ ਨੇ ਤੇ ਕਿੰਨਾ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਸੰਘਰਸ਼ ਕੀਤਾ ਤੇ ਕਿੰਨੇ ਆਉਣ ਵਾਲੇ ਸਮੇਂ ਜਿਹੜੇ ਬੱਚੇ ਆ ਰਹੇ ਆ, ਉਹਨਾਂ ਨੂੰ ਕਿੰਨੀਆਂ ਗੱਲਾਂ ਦੱਸੀਆਂ ਵੀ ਕਿਵੇਂ ਤੁਸੀਂ ਜ਼ਿੰਦਗੀ ਦੇ ਵਿੱਚ ਅੱਗੇ ਵਧ ਸਕਦੇ ਹੋ। ਇੱਕ ਸਰੀਰਕ ਤੌਰ ਤੇ ਅਪਾਹਜ ਹੋਣ ਦੇ ਨਾਲ ਨਾਲ ਉਹਨਾਂ ਨੇ ਐਡਾ ਵੱਡਾ ਮੁਕਾਮ ਹਾਸਲ ਕੀਤਾ, ਇਹ ਬਹੁਤ ਵੱਡੀ ਗੱਲ ਆ। ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ।
Thank you, ਤੁਹਾਡਾ ਚੈਨਲ ਦਾ ਬਹੁਤ ਧੰਨਵਾਦ।